ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਮੇਸ਼ਰ ਨੇ ਜੁਗੋ ਜੁਗ ਮਾਤ ਲੋਕ ਵਿੱਚ ਆਪਣੀ ਨਿਵੇਕਲੀ ਖੇਲ ਕੀਤੀ। ਪਰਮਾਤਮਾ ਦੇ ਭੇਦ ਨੂੰ ਪਾਇਆ ਨਹੀਂ ਜਾ ਸਕਦਾ। ਪਰਮਾਤਮਾ ਬਾਰੇ ਕੋਈ ਦੱਸ ਹੀ ਨਹੀਂ ਸਕਿਆ। ਤੇ ਉਹ ਪਰਮਾਤਮਾ ਜੋ ਸਰਵ ਵਿਆਪਕ ਹੈ, ਜੋ ਹਰ ਜਗ੍ਹਾ ਸਬਾਏਮਾਨ ਹੈ, ਜੋ ਹਰ ਘਟ ਵਿੱਚ ਵਸਿਆ ਪਰਮਾਤਮਾ ਹੈ, ਉਸ ਬਾਰੇ ਅੱਜ ਤੱਕ ਕੋਈ ਦੱਸ ਹੀ ਨਹੀਂ ਸਕਿਆ। ਬੇਸ਼ੱਕ ਪਰਮਾਰਥ ਦਾ ਮਾਰਗ ਸੰਸਾਰ ਦੇ ਵਿੱਚ ਕਠਿਨ ਮੰਨਿਆ ਜਾਂਦਾ ਹੈ, ਪਰ ਜਦੋਂ ਪ੍ਰਭੂ ਦੀ ਕਿਰਪਾ ਹੋ ਜਾਵੇ, ਇਹ ਮਾਰਗ ਸਹਿਜ ਤੋਂ ਸਹਿਜ ਹੋ ਜਾਂਦਾ ਹੈ। ਪਰਮਾਰਥ ਦਾ ਉਹ ਰੂਪ, ਪਰਮਾਤਮਾ ਦੀ ਉਹ ਅਗੰਮਤਾ ਦੀ ਤਾਰ, ਪਰਮਾਤਮਾ ਦਾ ਉਹ ਰੂਪ ਜਿਸ ਬਾਰੇ ਅੱਜ ਤੱਕ ਕੋਈ ਦੱਸ ਹੀ ਨਹੀਂ ਸੀ ਸਕਿਆ। ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ ਆਪਣੀ ਅਗੰਮੀ ਨਿਵੇਕਲੀ ਅਗੰਮਤਾ ਦੇ ਉਸ ਰੂਪ ਵਿੱਚ ਖੇਲ ਕੀਤੀ, ਜਿਸ ਬਾਰੇ ਕੋਈ ਪੰਜ ਤੱਤ ਜੀਵ ਜਾਣ ਸਕਿਆ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਸਰਵ ਮਾਨਵ ਜਾਤੀ ਵਾਸਤੇ ਜੈਕਾਰਾ ਬਖਸ਼ਿਸ਼ ਕੀਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਪਰਮਾਤਮਾ ਆਪਣੀ ਆਤਮਾ ਨੂੰ ਇੱਕ ਸੰਦੇਸ਼, ਇੱਕ ਫਰਮਾਨ ਦਿੰਦੇ ਨੇ, ਐ ਮੇਰੀ ਆਤਮਾ, ਤੂੰ ਮੇਰੀ ਹੀ ਹੈ, ਜੇ ਤੂੰ ਮੇਰੀ ਹੈ ਤੇ ਮੇਰੀ ਹੀ ਰਹਿਣਾ। ਹਰ ਬ੍ਰਹਮ ਹੰਗ ਆਤਮਾ ਦਾ ਰੂਪ ਉਸ ਪਰਮਾਤਮਾ ਦੀ ਉਸ ਰੂਪ ਵਿੱਚ ਇੱਕ ਅਜਿਹਾ ਰੂਪ ਹੈ ਜਿਸ ਦੀ ਵਿਸ਼ੇਸ਼ਤਾ ਹੀ ਆਪਣੇ ਆਪ ਵਿੱਚ ਹੈ।
ਸੋ ਪਰਮਾਤਮਾ ਹੰਗ ਆਤਮਾ ਮਹਾਰਾਜ, ਮੈਂ ਰਾਜਿਆਂ ਦਾ ਰਾਜਾ, ਸ਼ੇਰ ਸਿੰਘ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪਾਲਣਹਾਰ ਹੈ, ਆਪ ਹੀ ਪ੍ਰਿਤਪਾਲਕ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੈ, ਜੋ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਤਾਰ, ਆਦਿ ਜੁਗਾਦਿ ਸੱਚ ਤੇ ਸੱਚ ਹੈ। ਉਸ ਪਰਮਾਤਮਾ ਦੀ ਸਦਾ ਹੀ ਜੈ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਸਰਬ ਮਾਨਵ ਜਾਤੀ ਵਾਸਤੇ, ਸਰਬ ਹਰ ਸੰਗਤ ਵਾਸਤੇ 33 ਅਸੂਲਾਂ ਦੀ ਬਖਸ਼ਿਸ਼ ਕਰ ਦਿੱਤੀ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਹੀ ਮੰਨਣਾ। ਹਰ ਜੀਵ ਦਾ, ਹਰ ਗੁਰਸਿੱਖ ਦਾ ਇੱਕ ਇਸ਼ਟ ਹੋਣਾ ਚਾਹੀਦਾ ਹੈ। ਉਹ ਇਸ਼ਟ ਹੈ ਪਾਰ ਬ੍ਰਹਮ ਦਾ, ਪਤ ਪਰਮੇਸ਼ਵਰ ਦਾ, ਉਹ ਅਗੰਮਤਾ ਦੇ ਮਾਲਕ ਦਾ, ਜੋ ਸੰਸਾਰ ਵਿੱਚ ਸਦਾ ਇੱਕ ਰੂਪ ਵਿੱਚ ਰਹਿੰਦੇ ਨੇ, ਨਾ ਸੰਸਾਰ ਦੇ ਵਿੱਚ ਇੱਕ ਰੂਪ ਵਿੱਚ ਰਹਿ ਕੇ ਆਪਣੀ ਇੱਕ ਦੀ ਇੱਕ ਦੀ ਧਾਰ ਨੂੰ ਮੁਖਾਤਬ ਕਰਦੇ ਨੇ। ਪੁਰਖ ਅਕਾਲ ਦੀ ਓਟ ਰੱਖਣੀ, ਪੁਰਖ ਅਕਾਲ ਦਾ ਇਸ਼ਟ ਰੱਖਣਾ, ਪੁਰਖ ਅਕਾਲ ਨੂੰ ਆਪਣਾ ਮਾਈ ਬਾਪ ਸਮਝ ਲੈਣਾ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਇੱਕ ਅਜਿਹਾ ਫਰਮਾਨ ਦਿੱਤਾ ਕਿ ਵੇਖਿਓ ਗੁਰਸਿੱਖੋ, ਮੈਂ ਤੁਹਾਨੂੰ ਸੱਚਾ ਸੰਦੇਸ਼ ਦਿੰਨਾ ਹਾਂ, ਫਰਮਾਨ ਦਿੰਨਾ ਹਾਂ ਕਿ ਜੋ ਗੁਰਸਿੱਖ ਹੁੰਦਾ, ਜੋ ਭਗਤ ਹੁੰਦਾ, ਉਸ ਦਾ ਇੱਕ ਨਿਵੇਕਲਾ ਰੂਪ ਹੁੰਦਾ ਸੰਸਾਰ ਦੇ ਵਿੱਚ। ਉਹ ਭਗਤ ਦੀ ਵੱਖਰੀ ਪਹਿਚਾਣ ਹੁੰਦੀ ਹੈ। ਉਹ ਆਪਣੇ ਪਰਮਾਤਮਾ ਦੇ ਚਰਨਾਂ ਦਾ ਧਾਰਨੀ ਹੁੰਦਾ, ਉਸ ਦਾ ਇਸ਼ਟ ਇੱਕੋ ਹੀ ਹੁੰਦਾ, ਪੁਰਖ ਅਕਾਲ ਦਾ। ਸਰਬ ਹਰ ਸੰਗਤ ਜੀ, ਬੇਸ਼ੱਕ ਪਰਮਾਤਮਾ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਤਾਰ ਹੈ, ਪਰ ਜਿੰਨਾ ਚਿਰ ਪਰਮਾਤਮਾ ਆਪਣੇ ਸਰਗੁਣ ਸਤ ਰੂਪ ਸਰੂਪ ਵਿੱਚ ਹੀ ਪ੍ਰਗਟਾਵਾ ਨਹੀਂ ਕਰਦੇ, ਓਨਾ ਚਿਰ ਆਪਣੀ ਪਹਿਚਾਣ ਕਿਸੇ ਨੂੰ ਦਿੰਦੇ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਕੀਤੀ, ਜਿਨ੍ਹਾਂ ਦਾ ਵੇਰਵਾ ਆਦਿ ਤੋਂ ਲੈ ਕੇ ਜੁਗਾਦ ਤੇ ਮੱਧ ਤੱਕ ਚੱਲਦਾ ਹੈ। ਅਸੀਂ ਜੀਵ ਕੀ ਹਾਂ? ਅਸੀਂ ਪੰਜ ਤੱਤ ਦੇ ਧਾਰਨੀ ਹਾਂ। ਪੰਜਾਂ ਤੱਤਾਂ ਦੀ ਪੁਕਾਰ ਅੱਜ ਤੱਕ ਕਦੀ ਕਿਸੇ ਨੇ ਸੁਣੀ ਹੀ ਨਹੀਂ। ਪੰਜ ਤੱਤ ਸੰਸਾਰ ਦੇ ਵਿੱਚ ਜਨਮ ਲੈਂਦੇ ਰਹੇ, ਸੰਸਾਰ ਦੇ ਵਿੱਚੋਂ ਜਾਂਦੇ ਰਹੇ। ਪੰਜਾਂ ਤੱਤਾਂ ਨੇ ਪੁਕਾਰ ਕੀਤੀ, ਹੇ ਪਰਮਾਤਮਾ, ਸਾਨੂੰ ਕਦੀ ਲੇਖੇ ਲਾ ਲਾ। ਤੇ ਜਦੋਂ ਪਰਮਾਤਮਾ ਨੇ ਬਖਸ਼ਿਸ਼ ਕੀਤੀ ਪੰਜ ਤੱਤ ਜੀਵਾਂ ਦੇ ਉੱਪਰ ਕਿ ਐ ਗੁਰਮੁਖੋ, ਮੈਂ ਇੰਨੀ ਬਖਸ਼ਿਸ਼ ਕਰਦਾ ਹਾਂ, ਜਿਸ ਨੇ ਇੱਕ ਵਾਰ ਮੇਰੇ ਚਰਨਾਂ ਦੇ ਵਿੱਚ ਨਮਸਕਾਰ ਕਰ ਲਈ, ਉਸ ਨੂੰ ਦੁਬਾਰਾ ਸੰਸਾਰ ਵਿੱਚ ਜਨਮ ਨਹੀਂ ਲੈਣਾ ਪਵੇਗਾ। ਜਿਸ ਨੇ ਆਪਣੀ ਰਸਨਾ ਵਿੱਚੋਂ ਇੱਕ ਵਾਰ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲਿਆ, ਉਸ ਨੂੰ ਵੀ ਦੁਬਾਰਾ ਜਨਮ ਨਹੀਂ ਲੈਣਾ ਪੈਣਾ। ਕਿਸ ਦਾ ਵਾਅਦਾ ਹੈ? ਪਰਮਾਤਮਾ ਦਾ। ਕਿਸ ਦੇ ਨਾਲ? ਪੰਜ ਤੱਤ ਜੀਵਾਂ ਦੇ ਨਾਲ। ਇੱਕ ਅਜਿਹਾ ਫਰਮਾਨ ਕਿ ਜੇਕਰ ਤੁਸੀਂ ਮੈਨੂੰ ਆਪਣੀ ਅੰਤਰ ਆਤਮਾ ਦੇ ਵਿੱਚੋਂ ਇੱਕ ਅਜਿਹੇ ਰੂਪ ਦੇ ਵਿੱਚੋਂ ਆਵਾਜ਼ ਦਿੰਦੇ ਜੋ, ਤੇ ਮੈਂ ਸਦਾ ਤੁਹਾਡੇ ਅੰਗ ਸੰਗ ਹਾਂ। ਜੋ ਗੁਰਸਿੱਖ ਹੁੰਦਾ ਹੈ, ਜੋ ਭਗਤ ਹੁੰਦਾ ਹੈ, ਉਸ ਦਾ ਇੱਕ ਸੱਚਾ ਰੂਪ ਹੋਣਾ ਚਾਹੀਦਾ। ਇਹ ਨਹੀਂ ਅਸੀਂ ਬਾਹਰੋਂ ਰਸਨਾ ਜਿਹਵਾ ਤੋਂ ਪਰਮਾਤਮਾ ਦਾ ਨਾਮ ਲੈ ਜਾਈਏ, ਪਰ ਆਪਣੀ ਅੰਤਰਾਤਮਾ ਵਿੱਚ ਉਸ ਪਰਮਾਤਮਾ ਦਾ ਵਿਸ਼ਵਾਸ ਨਾ ਰੱਖੀਏ। ਇਹ ਗੱਲ ਪਰਮਾਤਮਾ ਨੂੰ ਕਦੀ ਭਾਉਂਦੀ ਹੀ ਨਹੀਂ। ਗੁਰਸਿੱਖ ਦਾ ਰੂਪ ਹੁੰਦਾ ਹੈ, ਹੇ ਪਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ। ਗੁਰਮੁਖ ਮਾਨਸ ਜਨਮ ਜਿੱਤਿਆ, ਜਿਸ ਜਿੱਤਿਆ ਨਿਰੰਕਾਰ। ਪਰਮਾਤਮਾ ਦਾ ਉਹ ਰੂਪ ਜੋ ਗੁਰਸਿੱਖ ਦੇ ਅੰਦਰ ਸਮਾਇਆ ਹੁੰਦਾ ਹੈ, ਪਰਮਾਤਮਾ ਦੇ ਉਸ ਰੂਪ ਵਿੱਚ ਗੁਰਸਿੱਖ ਵਿਸਮਾਦ ਹੋ ਜਾਂਦਾ ਹੈ। ਪਰਮਾਤਮਾ ਨੂੰ ਆਪਣੀ ਅੰਤਰਾਤਮਾ ਵਿੱਚ, ਆਪਣੇ ਹਿਰਦੇ ਵਿੱਚ ਇੱਕ ਸੱਚ ਦੀ ਆਵਾਜ਼ ਦੇ ਕੇ, ਇੱਕ ਸੱਚ ਦੇ ਰੂਪ ਵਿੱਚ, ਅਜਿਹੇ ਰੂਪ ਵਿੱਚ ਪ੍ਰਤੱਖ ਦੇਖਦਾ ਹੈ, ਜਿਸ ਦਾ ਅੱਜ ਤੱਕ ਕੋਈ ਸਾਨੀ ਨਹੀਂ ਹੋ ਸਕਿਆ। ਪਰਮਾਤਮਾ ਨੂੰ ਬੇਸ਼ੱਕ ਪਰਮਾਤਮਾ ਦਾ ਨਾਮ ਲੈਣਾ ਕਠਨ, ਪਰਮਾਤਮਾ ਨੂੰ ਪਾਉਣਾ ਕਠਨ, ਪਰ ਜਦੋਂ ਪਰਮਾਤਮਾ ਕਿਰਪਾ ਕਰਦੇ, ਇਹ ਮਾਰਗ ਸਹਿਜ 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 ਅਵਸਥਾ ਦੇ ਵਿੱਚ ਹੋ ਜਾਂਦਾ ਹੈ। ਗੁਰਸਿੱਖ ਦਾ ਰੂਪ ਕੀ ਹੈ? ਬਹੁਤ ਵੱਡਾ। ਭਗਤ ਕੀ ਹੈ? ਕਿਰਪਾ ਦਾ ਪਾਤਰ। ਗੁਰਸਿੱਖ ਤੇ ਭਗਤ ਆਪਣੀ ਪਰਮਾਤਮਾ ਦੀ ਕਿਰਪਾ ਦਾ ਪਾਤਰ ਬਣਦਾ ਹੈ। ਜੋ ਸੱਚੇ ਰੂਪ ਵਿੱਚ ਗੁਰਸਿੱਖ ਹੁੰਦਾ ਹੈ, ਉਹ ਨਿੰਦਿਆ ਚੁਗਲੀ ਤੋਂ ਰਹਿਤ ਹੁੰਦਾ ਹੈ, ਉਸ ਦੇ ਅੰਦਰ ਹਸਦ ਤੇ ਨਫ਼ਰਤ ਨਹੀਂ ਹੁੰਦੀ। ਗੁਰਸਿੱਖ, ਹਜੂਰ ਸ਼ਹਿਨਸ਼ਾਹ ਜੀ ਆਪਣੇ 33 ਅਸੂਲਾਂ ਵਿੱਚ ਦੱਸਿਆ ਕਿ ਸਰਵ ਮਾਨਵ ਜਾਤੀ ਦਾ ਇੱਕੋ ਜਿਹਾ ਸਤਿਕਾਰ ਕਰਨਾ, ਕਿਉਂਕਿ ਸਾਰਿਆਂ ਦੇ ਵਿੱਚ ਤੇ ਮੈਂ ਵਸਦਾ, ਪਰਮਾਤਮਾ ਵਸਦਾ ਸਾਰਿਆਂ ਦੇ ਵਿੱਚ। ਤੇ ਪਰਮਾਤਮਾ ਸਰਬ ਵਿਆਪਕ ਹੈ, ਪਰਮਾਤਮਾ ਆਦਿ ਜੁਗਾਦਿ ਦਾਤਾਰ, ਪਰਮਾਤਮਾ ਸਤ ਦਾ ਰੂਪ। ਸਰਬ ਹਰ ਸੰਗਤ ਜੀ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ, ਮਾਨਵ ਜਾਤੀ ਦਾ ਸਤਿਕਾਰ ਕਰਨਾ, ਆਪਣੇ ਮਨ ਦੇ ਅੰਦਰ ਇੱਕ ਅਧੀਨਗੀ ਰੱਖ ਲੈਣੀ ਉਸ ਪਾਰ ਬ੍ਰਹਮ ਪਤ ਪਰਮੇਸ਼ਵਰ ਦੀ। ਹੇ ਪਰਮਾਤਮਾ, ਇੱਕ ਜੀਵ ਆਤਮਾ ਸਿਰਫ ਤੇਰਾ ਹੀ ਐਸੇ ਰੂਪ ਵਿੱਚ ਦਰਸ਼ਨ ਕਰਨਾ ਚਾਹੁੰਦੀ ਹੈ। ਉਹ ਦਰਸ਼ਨ ਦੀਦਾਰ ਅੱਖ ਪ੍ਰਤੱਖ ਦੇਖਿਆ ਸਭ ਨੇ। ਮਾਨਸ ਜਨਮ ਵਿੱਚੋਂ, 84 ਲੱਖ ਜੂਨੀ ਵਿੱਚੋਂ ਮਾਨਸ ਜਨਮ ਨੂੰ ਉੱਤਮ ਤੇ ਸ੍ਰੇਸ਼ਟ ਮੰਨਿਆ ਗਿਆ। ਇਸ ਜਨਮ ਦੇ ਵਿੱਚ ਪਰਮੇਸ਼ਵਰ ਆਪਣੀ ਪਹਿਚਾਨ ਦਿੰਦੇ ਨੇ। ਐ ਜੀਵ ਆਤਮਾ, ਐ ਭਗਤ ਆਤਮਾ, ਮਾਨਸ ਜਨਮ ਸਰਬ ਤੇ ਸ੍ਰੇਸ਼ਟ ਹੈ ਤੇ ਮੈਂ ਸੰਸਾਰ ਵਿੱਚ ਭੇਜਦਾ ਹੀ ਤਾਂ। ਐ ਮੇਰੇ ਪੰਜ ਤੱਤ ਜੀ, ਐ ਮੇਰੀ ਭਗਤ ਆਤਮਾ, ਕਦੀ ਮੇਰੇ ਤੋਂ ਦੂਰ ਨਹੀਂ ਹੋਣਾ। ਪਰ ਅਸੀਂ ਕੀ ਕਰ ਰਹੇ ਹਾਂ ਇਸ ਤੋਂ ਉਲਟ? ਅਸੀਂ ਆਪਣੇ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਉਹ ਪਰਮਾਤਮਾ ਜੋ ਸਾਡੇ ਹਰ ਘਟ ਵਿੱਚ ਵਸਿਆ ਹੈ, ਉਹ ਪਰਮਾਤਮਾ ਜਿਸ ਨੇ ਮਾਤ ਲੋਕ ਦੇ ਵਿੱਚ ਆ ਕੇ ਨਿਵੇਕਲੀ ਖੇਲ ਕੀਤੀ। ਸਰਬ ਹਰ ਸੰਗਤ ਜੀ, ਇਹ ਇੱਕ ਅਜਿਹਾ ਸੰਦੇਸ਼ ਹੈ ਕਿ ਗੁਰਮੁਖ ਦੇ ਅੰਤਰ ਆਤਮਾ ਵਿੱਚ ਸਦਾ ਹੀ ਪਰਮਾਤਮਾ ਦਾ ਭੈ ਹੋਣਾ ਚਾਹੀਦਾ ਹੈ। ਗੁਰਸਿੱਖ ਦੇ ਅੰਦਰ ਇੱਕ ਸੱਚਾ ਵਿਸ਼ਵਾਸ ਹੋਣਾ ਚਾਹੀਦਾ ਹੈ। ਗੁਰਸਿੱਖ ਜੀਵੇ ਗੁਰ ਪਰਵਾਸੇ। ਜਿੰਨਾ ਚਿਰ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਸੱਚਾ ਵਿਸ਼ਵਾਸ ਨਹੀਂ ਹੁੰਦਾ, ਸਰਬ ਹਰ ਸੰਗਤ ਜੀ, ਓਨਾ ਚਿਰ ਕਦੀ ਕੋਈ ਗੱਲ ਬਣਦੀ ਹੀ ਨਹੀਂ। ਇਹੀ ਇੱਕ ਪਰਮਾਰਥ ਦਾ ਮਾਰਗ ਹੈ, ਆਪਣੇ ਜੀਵਨ ਦੀ ਜਾਂਚ ਨੂੰ ਸਿੱਖ ਲੈਣਾ, ਆਪਣੇ ਜੀਵਨ ਦੇ ਵਿੱਚ ਨਿੰਦਿਆ ਚੁਗਲੀ ਤੋਂ ਦੂਰ ਹੋਣਾ, ਆਪਣੇ ਜੀਵਨ ਦੇ ਵਿੱਚ ਪ੍ਰਭੂ ਦੇ ਚਰਨਾਂ ਦੇ ਅਨੁਯਾਈ ਬਣਨਾ, ਆਪਣੇ ਜੀਵਨ ਦੇ ਵਿੱਚ ਆਪਣੀ ਹੋਂਦ ਨੂੰ ਖਤਮ ਕਰ ਲੈਣਾ। ਹੇ ਪਰਮਾਤਮਾ, ਮੇਰੀ ਤੇ ਸੰਸਾਰ 'ਚ ਹੋਂਦ ਹੀ ਕੋਈ ਨਹੀਂ। ਜੇ ਮਾਤ ਲੋਕ ਵਿੱਚ ਮੈਂ ਹੈ ਤੇ ਪਰਮਾਤਮਾ ਤੇਰੀ ਕਿਰਪਾ ਦਾ ਪਾਤਰ ਕਰਕੇ ਹਾਂ, ਨਹੀਂ ਤੇ ਮੇਰੀ ਆਪਣੀ ਕੋਈ ਹੋਂਦ ਹੈ ਹੀ ਨਹੀਂ। ਸਰਬ ਹਰ ਸੰਗਤ ਜੀ, ਇਹ ਪਰਮਾਰਥ ਦਾ ਮਾਰਗ ਹੈ, ਇਹ ਸੱਤ ਦੀ ਵਿਵਸਥਾ ਹੈ, ਸੱਤ ਦਾ ਵਰਣਨ ਹੈ, ਸੱਤ ਦਾ ਅਜਿਹਾ ਰੂਪ ਹੈ ਜਿਸ ਨੂੰ ਅੱਗੇ ਬੇਪਹਿਚਾਨ ਪਰਮਾਤਮਾ ਨੇ ਸਾਨੂੰ ਆਪਣੀ ਪਹਿਚਾਨ ਦਿੱਤੀ। ਬੇਪਹਿਚਾਨ ਪਰਮਾਤਮਾ ਨੇ ਮਾਤ ਲੋਕ ਵਿੱਚ ਆ ਕੇ ਸਾਨੂੰ ਆਪਣਾ ਆਪ ਤਸੱਵਰ ਕਰਾਇਆ। ਧਰਨੀ ਕਹੇ ਜਨ ਭਗਤੋ, ਪ੍ਰਭੂ ਦਾ ਮੰਗੋ ਇੱਕੋ ਦਰਸ। ਧਰਨੀ ਮਿੱਟੀ ਖਾਕ ਸੀ, ਧਰਨੀ ਰਸਨਾ ਜੋ ਬੋਲ ਨਹੀਂ ਸੀ ਸਕਦੀ, ਧਰਨੀ ਨੇ ਵੀ ਕਿਹਾ ਕਿ ਜਨ ਭਗਤੋ, ਪ੍ਰਭੂ ਦਾ ਦਰਸ਼ਨ ਮੰਗ। ਪ੍ਰਭੂ ਦੇ ਦਰਸ਼ਨ ਦੀ ਵਡਿਆਈ ਹੈ ਕਿ ਜਿੰਨਾ ਚਿਰ ਗੁਰਸਿੱਖ ਦਰਸ਼ਨ ਨਹੀਂ ਕਰਦਾ ਆਪਣੇ ਪਰਮਾਤਮਾ ਦਾ, ਓਨਾ ਚਿਰ ਉਹਦੀ ਅੰਤਰਾਤਮਾ ਵਿੱਚੋਂ ਵਿਸ਼ਵਾਸ ਨਹੀਂ ਹੁੰਦਾ। ਸਰਬ ਹਰ ਸੰਗਤ ਜੀ, ਸਮਾਂ ਬਹੁਤ ਹੋ ਚੁੱਕਿਆ, ਕਿਉਂਕਿ ਪਰਮਾਤਮਾ ਦਾ ਮਾਰਗ 2-4 ਮਿੰਟਾਂ ਦੇ ਵਿੱਚ ਕਿਸੇ ਵੀ ਗੱਲ ਨੂੰ ਦੱਸਣਾ ਕਠਿਨ ਤੋਂ ਕਠਿਨ ਹੈ, ਪਰ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਇੱਕ ਅਜਿਹਾ ਵਿਸ਼ਵਾਸ ਹੋਣਾ ਚਾਹੀਦਾ ਹੈ, ਹੇ ਮੇਰੇ ਅਕਾਲ ਪੁਰਖ, ਤੂੰ ਮਾਤ ਲੋਕ ਦੇ ਵਿੱਚ ਜੇ ਆਪਣੀ ਨਿਵੇਕਲੀ ਖੇਲ ਕੀਤੀ, ਆਪਣੀ ਮਰਯਾਦਾ ਨੂੰ ਦੱਸ ਦਿੱਤਾ ਕਿ ਗੁਰਸਿੱਖ ਚਿੱਟੇ ਬਸਤਰ ਪਾਉਣਗੇ। ਚਿੱਟਾ ਬਸਤਰ ਪਰਮਾਤਮਾ ਦਾ ਮਜੀਠੀ ਰੰਗ ਹੈ, ਜਿਹੜਾ ਕਦੀ ਉਤਰਦਾ ਨਹੀਂ। ਜਿਸ ਨੂੰ ਚੜ੍ਹ ਗਿਆ ਤੇ ਉਸ ਬਾਰੇ ਦੱਸ ਸਕਿਆ ਵੀ ਨਹੀਂ। ਪਰਮਾਤਮਾ ਦਾ ਰੰਗ ਇੱਕ ਅਜਿਹਾ ਹੈ, ਉਸ ਪ੍ਰਭੂ ਦੇ ਵਿੱਚ ਸਮਾ ਜਾਣਾ। ਚਿੱਟਾ ਬਸਤਰ ਮਾਣ ਦੇਤਾ ਪਰਮੇਸ਼ਵਰ ਨੇ, ਇੱਕ ਫਰਮਾਨ ਵੀ ਨਾਲ ਦੇਤਾ। ਚਿੱਟੇ ਹੰਸ ਨਾ ਬਣਿਓ ਕਾਗ ਬਗਲਿਆਂ ਵਾਲਾ ਰੂਪ ਬਦਲਾਈਆ, ਤੁਹਾਡੇ ਪਿੱਛੇ ਸ਼੍ਰੀ ਭਗਵਾਨ ਨੂੰ ਨਾ ਲੱਗੇ ਦਾਗ, ਭਾਗਾਂ ਦਾ ਹਿੱਸਾ ਤੁਹਾਡੀ ਝੋਲੀ ਪਾਈ। ਚਿੱਟੇ ਬਸਤਰ ਸਰਬ ਹਰ ਸੰਗਤ ਨੂੰ ਇੱਕ ਮਰਜ਼ਾਦਾ ਦੇ ਤਹਿਤ ਪਹਿਨਾਏ। ਆ ਨਿਰੰਜਨ ਨੂਰ ਮਹਾਨ ਚੌਥੇ ਘਰ ਨੂੰ ਮੁਖਾਤਬ ਕੀਤਾ ਪਰਮੇਸ਼ਵਰ ਨੇ ਚਿੱਟੇ ਬਸਤਰ ਨੂੰ ਬਣਾਉਣ ਲੱਗਿਆ। ਹਜੂਰ ਸ਼ਹਿਨਸ਼ਾਹ ਜੀ ਨੇ ਹੁਕਮ ਕੀਤਾ, ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਗੁਰਸਿੱਖ ਦੀ ਅੰਤਰਾਤਮਾ ਵਿੱਚ ਪ੍ਰਭੂ ਦੇ ਮਿਲਣ ਦੀ ਚਾਹਤ ਹੋਣੀ ਚਾਹੀਦੀ ਹੈ। ਗੁਰਸਿੱਖ ਦੇ ਅੰਦਰ ਇੱਕ ਅਜਿਹਾ ਵਿਸ਼ਵਾਸ ਹੋਣਾ ਚਾਹੀਦਾ ਹੈ। ਜਦੋਂ ਸਿੱਖ ਦੇ ਅੰਦਰ ਪਰਮਾਤਮਾ ਦਾ ਵਿਸ਼ਵਾਸ ਹੋ ਜਾਂਦਾ ਹੈ, ਫਿਰ ਗੁਰਸਿੱਖ ਜੀਂਦਿਆਂ ਜੱਗ ਜਾਏ ਜੀਤ, ਫਿਰ ਜੱਗ ਨੂੰ ਜਿੱਤ ਲੈਂਦਾ ਹੈ, ਕਿਉਂਕਿ ਮਨ ਪ੍ਰਭੂ ਦੇ ਚਰਨਾਂ ਦੇ ਅਧੀਨ ਹੈ। ਮਨ ਦੀ ਅਵਸਥਾ ਪਰਮਾਤਮਾ ਦੇ ਚਰਨਾਂ ਦੇ ਅਧੀਨ ਹੈ। ਜਦੋਂ ਸਤਿਗੁਰ ਕਿਰਪਾ ਕਰ ਦੇਵੇ, ਇਹ ਮਨ ਸਤਿਗੁਰ ਦੇ ਚਰਨਾਂ ਦਾ ਅਧੀਨ ਹੋ ਜਾਂਦਾ ਹੈ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਤੋਂ ਖਿਮਾ ਮੰਗੂੰਗੀ। ਪ੍ਰਭੂ 84 ਵਿੱਚੋਂ ਜੇ ਮਾਨਸ ਜਨਮ ਦੇ ਕੇ ਬਣਾਏ ਬੰਦਾ, ਬੰਦਗੀ ਆਪਣੀ ਵਿੱਚ। ਕਿਸ ਤਰ੍ਹਾਂ ਬੰਦਗੀ 'ਚ ਲੱਗਿਆ ਜਾਂਦਾ ਹੈ? ਬਣ ਭਿਖਾਰੀ ਮੰਗੋ ਮੰਗ, ਪਰਮੇਸ਼ਵਰ ਦੇ ਚਰਨਾਂ 'ਚ ਭਿਖਾਰੀ ਬਣ ਕੇ ਮੰਗ ਮੰਗਣੀ। ਬਣ ਭਿਖਾਰੀ ਮੰਗੋ ਮੰਗ, ਚਰਨ ਪ੍ਰੀਤੀ ਮੰਗ ਮੰਗਾਇਂਦਾ। ਪ੍ਰਭੂ ਦੇ ਚਰਨਾਂ ਦੀ ਪ੍ਰੀਤ ਮੰਗਣੀ, ਪ੍ਰਭੂ ਦੇ ਚਰਨਾਂ ਦੇ ਭਿਖਾਰੀ ਬਣਨਾ, ਆਪਣੀ ਅੰਤਰ ਆਤਮਾ ਨੂੰ ਪ੍ਰਭੂ ਦੇ ਚਰਨਾਂ ਦੇ ਰਿਣੀ ਕਰ ਦੇਣਾ। ਹੇ ਪਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ। ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ। ਹਰ ਗੁਰਸਿੱਖ, ਹਰ ਭਗਤ ਨੇ ਸੰਸਾਰ ਦੇ ਵਿੱਚ ਇੱਕ ਵਾਰ ਜਨਮ ਲੈਣਾ ਹੈ। ਇਹ ਜਨਮ ਕਦੀ ਤੁਹਾਡਾ ਬਿਰਥਾ ਨਾ ਚਲੇ ਜਾਵੇ। ਇਹ ਪਰਮਾਤਮਾ ਦੇ ਚਰਨਾਂ ਦਾ ਰਿਣੀ ਬਣ ਜਾਵੇ। ਸਾਡਾ ਸਵਾਸ ਸਵਾਸ ਪਰਮਾਤਮਾ ਦੇ ਚਰਨਾਂ ਦਾ ਰਿਣੀ ਹੈ। ਕਿਉਂ?
ਕਿਉਂਕਿ ਪਰਮਾਤਮਾ ਨੇ ਜਾਤਾਂ ਪਾਤਾਂ ਦਾ ਖੰਡਨ ਕਰਕੇ ਰੱਖਤਾ ਕਿ ਸਾਰੀ ਮਾਨਵਤਾ ਦਾ ਇੱਕ ਰੂਪ ਹੈ। ਸਾਰੀ ਮਾਨਵਤਾ ਦੇ ਵਿੱਚ, ਸਾਰਿਆਂ ਭਗਤਾਂ ਦੇ ਵਿੱਚ ਇੱਕ ਆਤਮਾ ਹੈ, ਇੱਕ ਪਰਮਾਤਮਾ ਹੈ, ਇੱਕ ਆਤਮਾ ਹੈ। ਫਿਰ ਸਾਡੇ 'ਚ ਕੋਈ ਦ્વੈਤ ਭਾਵਨਾ ਨਹੀਂ ਚਾਹੀਦੀ, ਜਾਤਾਂ ਪਾਤਾਂ ਨਹੀਂ ਚਾਹੀਦੀਆਂ। ਇੱਕ ਜਾਤ ਹੈ, ਗੁਰਮੁਖ ਤੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ। ਇੱਕ ਜਾਤ ਹੈ ਗੁਰਮੁਖ ਦੀ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਪਰਮੇਸ਼ਰ ਦੇ ਚਰਨਾਂ ਵਿੱਚ ਖਿਮਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।